ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਅਵਤਾਰ ਸਿੰਘ ਖੰਡਾ, ਭਾਈ ਹਰਦੀਪ ਸਿੰਘ ਨਿੱਝਰ, ਉਹਨਾਂ ਦੇ ਨਿਮਿਤ ਰੱਖੇ ਅਖੰਡ ਪਾਠ ਸਾਹਿਬ ਧੰਨ ਧੰਨ ਬਾਬਾ ਅਟਲ ਰਾਏ ਸਾਹਿਬ ਜੀ ਦੇ ਅਸਥਾਨਾਂ ਦੇ ਉੱਤੇ ਕੱਲ੍ਹ ਤੋਂ ਆਰੰਭ ਹੋਏ ਨੇ। ਇਸ ਕਰਕੇ ਪ੍ਰਧਾਨ ਜੀ ਨੇ ਜਿੱਥੇ ਇਸ ਅਖੰਡ ਪਾਠ ਸਾਹਿਬ ਵਾਸਤੇ ਗੁਰਸਿੱਖਾਂ ਨੇ ਪੈਸੇ ਜਮ੍ਹਾਂ ਕਰਵਾਏ, ਭਾਈ ਪ੍ਰਧਾਨ ਜੀ ਨੇ ਮੈਨੇਜਰ ਸਾਹਿਬ ਨਾਲ ਖੜ੍ਹੇ ਨੇ, ਮੈਂ ਸਾਹਿਬ ਨੂੰ ਕਿਹਾ ਕਿ ਆਪਾਂ ਉਹਨਾਂ ਦੀ ਯਾਦ ਦੇ ਵਿੱਚ ਅਖੰਡ ਪਾਠ ਸਾਹਿਬ ਕਰਵਾਉਣਾ, ਗੁਰਸਿੱਖ ਆਉਣਗੇ ਤੁਹਾਡੇ ਕੋਲ ਮਾਇਆ ਜਮ੍ਹਾਂ ਕਰਵਾਉਣਗੇ, ਅਖੰਡ ਪਾਠ ਸਾਹਿਬ ਆਰੰਭ ਕਰਵਾਓ। ਪ੍ਰਬੰਧ ਜਿਹੜੇ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤੇ ਜਾਣੇ ਆ, ਪ੍ਰਬੰਧ ਜਿਹੜੇ ਆ ਉਹ ਯੋਗ ਢੰਗ ਨਾਲ ਕਰਵਾਏ ਜਾਣ। ਸ਼ਹਾਦਤਾਂ ਸਿੱਖ ਧਰਮ ਦਾ ਅਟੁੱਟ ਹਿੱਸਾ ਨੇ। ਸ਼ਹਾਦਤ ਤੇ ਭਾਵੇਂ ਕਿਸੇ ਪੂਰੇ ਪਰਿਵਾਰ ਵਾਲੇ ਦੀ ਹੋਵੇ ਤੇ ਭਾਵੇਂ ਕਿਸੇ ਮਾਤਾ ਦਾ ਇਕੱਲਾ ਇਕੱਲਾ ਪੁੱਤ ਸ਼ਹੀਦ ਹੋਵੇ, ਤੇ ਸਿੱਖਾਂ ਨੂੰ ਤੇ ਉਦੋਂ ਵੀ ਫਰਕ ਨਹੀਂ ਪਿਆ ਜਦੋਂ ਵੱਡਾ ਘੱਲੂਘਾਰਾ ਆਇਆ, ਛੋਟਾ ਘੱਲੂਘਾਰਾ ਆਇਆ, ਤੇ ਹੋਰ ਅਨੇਕਾਂ ਸ਼ਹਾਦਤਾਂ ਹੋਈਆਂ। ਜਦੋਂ ਚੌਂਕ ਨਖਾਸ ਦੇ ਵਿੱਚ ਸਿਰਾਂ ਦੇ ਮਨਾਰ ਲੱਗੇ ਨੇ, ਜਦੋਂ ਮਹਿਰੌਲੀ ਵਿਖੇ ਬਾਬਾ ਬੰਦਾ ਸਿੰਘ ਦੀ ਸ਼ਹਾਦਤ ਤੋਂ ਪਹਿਲਾਂ ਬਾਕੀ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ, ਸਿੱਖਾਂ ਨੇ ਕਦੀ ਵੀ ਨਾ ਡੋਲੇ ਨੇ ਨਾ ਥਿੜਕੇ ਨੇ। ਤੇ ਜਿਹੜੇ ਸਾਡੇ ਸਿੰਘ ਸ਼ਹੀਦ ਹੁੰਦੇ ਰਹੇ ਨੇ, ਉਹਨਾਂ ਦੀਆਂ ਸ਼ਹੀਦੀਆਂ ਹਰ ਵੇਲੇ ਹਰ ਸਮੇਂ ਕੌਮ ਨੇ ਮਨਾਈਆਂ ਨੇ। ਅਰਦਾਸ ਦੇ ਵਿੱਚ ਰੋਜ਼ ਸ਼ਹੀਦਾਂ ਦਾ ਜ਼ਿਕਰ ਕਰਦੇ ਹਾਂ ਤੇ ਹੁਣ ਦੇ ਅਜੋਕੇ ਯੁੱਗ ਦੇ ਸ਼ਹੀਦਾਂ ਦੀਆਂ ਅਸੀਂ ਬਰਸੀਆਂ ਮਨਾਉਂਦੇ ਹਾਂ। ਆਪਾਂ ਛੇ ਜੂਨ ਮਨਾ ਕੇ ਹਟੇ ਹਾਂ। ਭਾਈ ਅਵਤਾਰ ਸਿੰਘ ਖੰਡਾ, ਭਾਈ ਹਰਦੀਪ ਸਿੰਘ ਨਿੱਝਰ, ਉਹਨਾਂ ਦੇ ਨਿਮਿਤ ਬਾਬਾ ਅਟਲ ਰਾਏ ਸਾਹਿਬ ਜੀ ਦੇ ਅਸਥਾਨ ਤੇ ਅਖੰਡ ਪਾਠ ਸਾਹਿਬ ਦੇ ਆਰੰਭ ਹੋਏ ਕੱਲ੍ਹ ਤੋਂ। ਅੱਜ ਮੱਧ ਦੀ ਮੱਧ ਭਾਗ ਦੀ ਅਰਦਾਸ ਤੋਂ ਬਾਅਦ ਅਸੀਂ ਸਾਰੇ ਜਿਹੜੇ ਆ ਇਹ ਕੱਲ੍ਹ ਵਾਲੇ ਪ੍ਰਬੰਧਾਂ ਦਾ ਜਾਇਜ਼ਾ ਲੈਣ ਵਾਸਤੇ ਇੱਥੇ ਆਏ ਹਾਂ। ਇੰਨੀਆਂ ਬੇਨਤੀਆਂ ਕਰਦਾ ਹੋਇਆ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।